ਇੱਕ 75 ਸਾਲ ਦੇ ਬਜ਼ੁਰਗ ਦਾ ਵਿਆਹ 35 ਸਾਲਾਂ ਔਰਤ ਨਾਲ ਹੁੰਦਾ, ਜਿਸ ਦੇ ਤਿੰਨ ਬੱਚੇ ਵੀ ਸੀ, ਪਰ ਸੁਹਾਗਰਾਤ ਵਾਲੇ ਦਿਨ ਹੀ ਅਚਾਨਕ ਉਸ ਬਜ਼ੁਰਗ ਦੀ ਮੌਤ ਹੋ ਜਾਂਦੀ ਆ, ਜਿਸ ਨੂੰ ਦੇਖ ਪੂਰਾ ਪਿੰਡ ਹੈਰਾਨ ਹੁੰਦਾ ਕਿ ਇਹ ਕੀ ਹੋਇਆ, ਕਿਉਂਕਿ ਸਿਰਫ 24 ਘੰਟੇ ਪਹਿਲਾਂ ਹੀ ਉਹ ਬਜ਼ੁਰਗ ਹੱਸ ਰਿਹਾ ਸੀ ਤੇ ਖੁਸ਼ੀ-ਖੁਸ਼ੀ ਉਸਨੇ ਵਿਆਹ ਕਰਵਾਇਆ ਸੀ। ਜੌਨਪੁਰ ਦਾ ਰਹਿਣ ਵਾਲਾ ਸੰਗਰੂ ਰਾਮ, ਜਿਸ ਦਾ ਪਹਿਲਾ ਵਿਆਹ ਲਗਭਗ 40 ਸਾਲ ਪਹਿਲਾਂ ਹੋਇਆ, ਪਰ ਉਸ ਕੋਲ ਕੋਈ ਬੱਚਾ ਨਹੀਂ ਹੁੰਦਾ। ਪਤਨੀ ਦਾ ਨਾਮ ਸੀ ਅਨਾਰੀ ਦੇਵੀ। ਦੋਨੇ ਪਿੰਡ ਦੇ ਵਿੱਚ ਹੀ ਰਹਿ ਕੇ ਆਪਦਾ ਸਭ ਕੰਮ ਵਗੈਰਾ ਕਰਿਆ ਕਰਦੇ ਸੀ, ਖੇਤੀ ਤੇ ਪਸ਼ੂ ਪਾਲਣ ਵਗੈਰਾ। ਪਰ 2024 ਦੇ ਵਿੱਚ ਅਚਾਨਕ ਹੀ ਮੰਗਰੂ ਰਾਮ ਦੀ ਪਤਨੀ ਬਿਮਾਰ ਹੋ ਜਾਂਦੀ ਹੈ ਤੇ ਇੱਕ ਹਫ਼ਤੇ ਦੀ ਬਿਮਾਰੀ ਤੋਂ ਬਾਅਦ ਉਹ ਚੱਲ ਬਸੀ। ਹੁਣ ਮੰਗਰੂ ਇਕੱਲਾ ਹੀ ਰਹਿੰਦਾ ਸੀ ਤੇ ਹੋਰ ਕੋਈ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨਹੀਂ ਸੀ, ਸੋ ਸਾਰੇ ਕੰਮ ਉਹ ਖੁਦ ਹੀ ਕਰਿਆ ਕਰਦਾ, ਰੋਟੀ ਵਗੈਰਾ ਵੀ ਖੁਦ ਹੀ ਲਾਇਆ ਕਰਦਾ। ਜਦੋਂ ਰੋਟੀ ਬਣਾਉਂਦਾ ਤਾਂ ਆਸ-ਪਾਸ ਦੇ ਲੋਕ ਕੋਲ ਵੀ ਆਉਂਦੇ ਤੇ ਦੇਖਦੇ ਕਿ ਮੰਗਰੂ ਰਾਮ ਕਿਵੇਂ ਰੋਟੀ ਬਣਾਉਂਦਾ, ਪਰ ਉਹ 74 ਸਾਲ ਦਾ ਬਜ਼ੁਰਗ ਆਦਮੀ ਕਰਦਾ ਵੀ ਕੀ? ਇਸੇ ਦੌਰਾਨ ਕਿਸੇ ਨੇ ਉਸ ਨੂੰ ਸਲਾਹ ਦਿੱਤੀ ਵੀ ਤੂੰ ਵਿਆਹ ਕਿਉਂ ਨਹੀਂ ਕਰਵਾ ਲੈਂਦਾ? ਮੰਗਰੂ ਰਾਮ ਦੇ ਦਿਲ ਦੇ ਵਿੱਚ ਵੀ ਖਿਆਲ ਆ ਗਿਆ ਵੀ ਜੇ ਵਿਆਹ ਹੋ ਜੇ ਤਾਂ ਸਭ ਠੀਕ ਹੋ ਜੂ, ਤੇ ਉਹ ਕੁੜੀ ਭਾਲਣੀ ਸ਼ੁਰੂ ਕਰ ਦਿੰਦਾ। ਕੁਝ ਦਿਨ ਗੁਜ਼ਰੇ, ਇੱਕ ਆਦਮੀ ਮੰਗਰੂ ਕੋਲ ਆਇਆ ਤੇ ਉਸ ਨੂੰ ਕਿਹਾ ਕਿ ਪਾਸ ਹੀ ਦੇ ਪਿੰਡ ਦੇ ਵਿੱਚ ਇੱਕ ਔਰਤ ਆ 35 ਕੁ ਸਾਲ ਦੀ, ਉਸਦੇ ਤਿੰਨ ਬੱਚੇ ਨੇ, ਉਸਦਾ ਨਾਮ ਆ ਮੰਨੂ ਭਾਤੀ, ਉਸਦੇ ਦੋ ਬੇਟੇ ਨੇ ਤੇ ਇੱਕ ਬੇਟੀ ਆ। ਮੰਨੂ ਭਾਤੀ ਦੇ ਪਤੀ ਦੀ ਮੌਤ ਲਗਭਗ 7 ਸਾਲ ਪਹਿਲਾਂ ਬ੍ਰੇਨ ਹੈਮਰੇਜ ਦੀ ਵਜ੍ਹਾ ਕਾਰਨ ਹੋ ਗਈ ਸੀ ਤੇ ਉਹ ਹੁਣ ਆਪਦੇ ਸਹੁਰੇ ਤੇ ਸੱਸ ਦੇ ਨਾਲ ਰਹਿ ਰਹੀ ਆ। ਤੇ ਹੌਲੀ-ਹੌਲੀ ਉਸ ਤੋਂ ਬਾਅਦ ਉਸ ਔਰਤ ਤੱਕ ਗੱਲ ਪਹੁੰਚਾਈ ਜਾਂਦੀ ਹੈ। ਮੰਗਰੂ ਦਾ ਘਰ ਤੇ ਜ਼ਮੀਨ ਉਸ ਨੂੰ ਪਸੰਦ ਆ ਜਾਂਦੇ ਨੇ, ਉਹ ਖੁਸ਼ ਹੋ ਗਈ ਤੇ ਫਿਰ ਉਸ ਵੱਲੋਂ ਹਾਮੀ ਵੀ ਭਰ ਦਿੱਤੀ ਜਾਂਦੀ ਹੈ ਤੇ ਨਾਲ ਹੀ ਮੰਗਰੂ ਦੇ ਵੱਲੋਂ ਸੋਨੇ ਦੀ ਵਾਲੀ, ਝਾਂਜਰਾਂ, ਨੱਥ ਤੇ ਨਾ ਜਾਣੇ ਹੋਰ ਕੀ ਕੀ ਤੇ ਨਾਲ ਹੀ 30,000 ਰੁਪਏ ਵੀ ਉਸ ਨੂੰ ਦੇ ਦਿੱਤੇ ਜਾਂਦੇ ਨੇ, ਇਹ ਕਹਿੰਦੇ ਹੋਏ ਕਿ ਆਪਦੇ ਲਈ ਕੱਪੜੇ ਤੇ ਹੋਰ ਚੀਜ਼ਾਂ ਖਰੀਦ ਲਾ। ਉਸੇ ਤੋਂ ਬਾਅਦ ਮੰਦਿਰ ਦੇ ਵਿੱਚ ਦੋਨਾਂ ਦਾ ਵਿਆਹ ਹੁੰਦਾ ਤੇ ਬਜ਼ੁਰਗ ਬਹੁਤ ਜ਼ਿਆਦਾ ਖੁਸ਼ ਵੀ ਸੀ। ਉਸ ਨੂੰ ਇਹ ਸੀ ਕਿ ਤਿੰਨ ਬੱਚੇ ਤੇ ਪਤਨੀ ਉਸਦੇ ਘਰ ਆ ਰਹੀ ਆ ਤੇ ਘਰ ਭਰ ਜੂ, ਉਸ ਨੂੰ ਸਹਾਰਾ ਮਿਲ ਜੂ ਤੇ ਜ਼ਿੰਦਗੀ ਆਰਾਮ ਨਾਲ ਕੱਟ ਜੂਗੀ, ਉਸਦਾ ਇਕੱਲਾਪਣ ਵੀ ਦੂਰ ਹੋ ਜੂਗਾ। ਵਿਆਹ ਦੇ ਹੋਣ ਤੋਂ ਬਾਅਦ ਇਹ ਆਪਦੇ ਘਰ ਪਹੁੰਚਦੇ ਨੇ। ਔਰਤ ਦੀ ਬੇਟੀ ਜੋ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਵੱਲੋਂ ਰੋਟੀ ਵਗੈਰਾ ਬਣਾਈ ਜਾਂਦੀ ਹੈ ਤੇ ਇਹ ਔਰਤ ਤੇ ਉਸਦਾ ਬਜ਼ੁਰਗ ਪਤੀ ਇੱਕ ਦੂਸਰੇ ਦੇ ਨਜ਼ਦੀਕ ਬੈਠਦੇ ਨੇ, ਗੱਲਾਂ ਬਾਤਾਂ ਵਗੈਰਾ ਕਰਦੇ ਨੇ ਤੇ ਫਿਰ ਰਾਤ ਦਾ ਸਮਾਂ ਆਉਂਦਾ। ਮਨੂ ਭਾਤੀ ਅੰਦਰ ਸੌਂ ਰਹੀ ਸੀ ਤੇ ਇਹ ਬਜ਼ੁਰਗ ਆਦਮੀ ਘਰ ਤੋਂ ਬਾਹਰ ਇੱਕ ਚਬੂਤਰੇ ਦੇ ਉੱਤੇ ਪਿਆ ਹੋਇਆ ਸੀ ਕਿ ਅਚਾਨਕ ਇੱਕ ਹੋਰ ਔਰਤ ਵੱਲੋਂ ਦੇਖਿਆ ਜਾਂਦਾ ਕਿ ਉਸ ਬਜ਼ੁਰਗ ਦੀ ਗਰਦਨ ਥੋੜੀ ਟੇਢੀ ਹੋ ਰਹੀ ਆ ਤੇ ਅਜੀਬ ਹਰਕਤ ਵੀ ਕਰ ਰਿਹਾ। ਉਸ ਔਰਤ ਵੱਲੋਂ ਘਰ ਅੰਦਰੋਂ ਮਨੂ ਭਾਤੀ ਨੂੰ ਸੱਦਿਆ ਜਾਂਦਾ। ਫਿਰ ਕੁਝ ਹੋਰ ਲੋਕ ਮਿਲ ਕੇ ਬਜ਼ੁਰਗ ਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੇ ਨੇ, ਪਰ ਡਾਕਟਰ ਦੇ ਵੱਲੋਂ ਕਿਹਾ ਜਾਂਦਾ ਕਿ ਉਸ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਆ, ਤੁਸੀਂ ਉਸ ਨੂੰ ਚੱਕੋ ਤੇ ਹਸਪੀਟਲ ਲੈ ਜਾਓ। ਫਿਰ ਉਸ ਬਜ਼ੁਰਗ ਨੂੰ ਟੈਂਪੂ ਦੇ ਜ਼ਰੀਏ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ, ਪਰ ਉੱਥੇ ਜਾਂਦੇ ਹੀ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ। ਇਸੇ ਤੋਂ ਬਾਅਦ ਇਸ ਬਜ਼ੁਰਗ ਦੀ ਉਹ ਵੀਡੀਓ ਜੋ ਵਿਆਹ ਦੀ ਸੀ, ਉਹ ਮੀਡੀਆ ਤੇ ਸੋਸ਼ਲ ਮੀਡੀਆ ਤੇ ਫੈਲਦੀ ਹੈ ਕਿ ਇਸ ਬਜ਼ੁਰਗ ਦਾ 24 ਘੰਟੇ ਪਹਿਲਾਂ ਵਿਆਹ ਹੋਇਆ, ਸੁਹਾਗ ਰਾਤ ਤੇ ਉਸਦੀ ਮੌਤ ਹੋ ਗਈ। ਤੇ ਫਿਰ ਇਹ ਖਬਰ ਉਸ ਬਜ਼ੁਰਗ ਦੇ ਭਤੀਜੇ ਭਤੀਜੀਆਂ ਜੋ ਦਿੱਲੀ ਦੇ ਵਿੱਚ ਰਹਿ ਰਹੇ ਸੀ, ਉਹਨਾਂ ਤੱਕ ਵੀ ਪਹੁੰਚਦੀ ਹੈ। ਉਹਨਾਂ ਵੱਲੋਂ ਪੁਲਿਸ ਨਾਲ ਕੰਟੈਕਟ ਕੀਤਾ ਜਾਂਦਾ ਤੇ ਪੁਲਿਸ ਨੂੰ ਕਿਹਾ ਜਾਂਦਾ ਕਿ ਅਸੀਂ ਮੰਗਰੂ ਦਾ ਓਨਾ ਚਿਰ ਸੰਸਕਾਰ ਨਹੀਂ ਹੋਣ ਦੇਣਾ ਜਦੋਂ ਤੱਕ ਪੂਰੀ ਜਾਂਚ ਨਹੀਂ ਹੁੰਦੀ ਤੇ ਉਸ ਦਾ ਪੋਸਟਮਾਰਟਮ ਨਹੀਂ ਕੀਤਾ ਜਾਂਦਾ। ਪੁਲਿਸ ਵੱਲੋਂ ਵੀ ਇਸ ਗੱਲ ਨੂੰ ਸੀਰੀਅਸ ਲੈਤਾ ਜਾਂਦਾ। ਉਸ ਬਜ਼ੁਰਗ ਦੀ ਬੋਡੀ ਨੂੰ ਪੁਲਿਸ ਵਾਲੇ ਆਪਦੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਸਰਕਾਰੀ ਹਸਪੀਟਲ ਦੀ ਮਰਚਰੀ ਦੇ ਵਿੱਚ ਭੇਜਿਆ ਜਾਂਦਾ, ਜਿੱਥੇ ਬਜ਼ੁਰਗ ਦਾ ਪੋਸਟਮਾਰਟਮ ਕੀਤਾ ਜਾਂਦਾ ਤੇ ਫਿਰ ਉਸ ਦੀ ਰਿਪੋਰਟ ਆਉਂਦੀ ਹੈ। ਰਿਪੋਰਟ ਦੇ ਵਿੱਚ ਆਉਂਦਾ ਕਿ ਉਹ ਬਜ਼ੁਰਗ ਦੀ ਮੌਤ ਬ੍ਰੇਨ ਹੈਮਰੇਜ ਦੀ ਵਜ੍ਹਾ ਕਾਰਨ ਹੋਈ ਸੀ। ਪਰ ਇਸੇ ਤੋਂ ਬਾਅਦ ਮੰਗਰੂ ਦੇ ਜੋ ਰਿਸ਼ਤੇਦਾਰ ਸੀ, ਉਹ ਆਉਂਦੇ ਨੇ ਤੇ ਕਹਿੰਦੇ ਨੇ ਕਿ ਮੰਗਰੂ ਨੇ ਆਪਣੀ ਜ਼ਮੀਨ ਤੇ ਜਾਇਦਾਦ ਆ ਜਿਹੜੀ ਉਹ ਤੇ ਨਾਲ ਹੀ ਉਹ ਘਰ ਸਾਡੇ ਨਾਮ ਬਹੁਤ ਟਾਈਮ ਪਹਿਲਾਂ ਹੀ ਕਰਤਾ ਸੀ, ਜਦੋਂ ਉਸ ਦੀ ਪਹਿਲੀ ਪਤਨੀ ਜਿੰਦਾ ਸੀ। ਸੋ ਹੁਣ ਤੁਸੀਂ ਇੱਥੋਂ ਕੱਢ ਦਿਓ, ਜਾਣੀ ਕਿ ਮੰਗਰੂ ਦੀ ਨਵੀਂ ਪਤਨੀ ਤੇ ਬੱਚਿਆਂ ਨੂੰ। ਪਰ ਹੁਣ ਉਹ ਵਿਚਾਰੀ ਔਰਤ ਜੋ ਆਪਦੇ ਤਿੰਨ ਜਵਾਕਾਂ ਨਾਲ ਉੱਥੇ ਆਈ ਸੀ, ਉਹ ਜਾਵੇ ਕਿੱਥੇ? ਪਰ ਪਿੰਡ ਵਾਲਿਆਂ ਦੀ ਸਹਿਮਤੀ ਨਾਲ ਕਿਹਾ ਗਿਆ ਕਿ ਉਹ ਔਰਤ ਕਿਤੇ ਵੀ ਨਹੀਂ ਜਾਊਗੀ, ਬਲਕਿ ਉਸੇ ਘਰ ਦੇ ਵਿੱਚ ਰਹੂਗੀ ਜਿੱਥੇ ਮੰਗਰੂ ਰਾਮ ਰਿਹਾ ਕਰਦਾ ਸੀ। ਫਿਲਹਾਲ ਤਾਂ ਉਹ ਉਸੇ ਘਰ ਦੇ ਵਿੱਚ ਹੀ ਰਹਿ ਰਹੀ ਆ, ਪਰ ਅੱਗੇ ਦੇਖੋ ਕੀ ਬਣਦਾ। ਦੂਸਰੇ ਪਾਸੇ ਪੁਲਿਸ ਨੇ ਵੀ ਕਿਹਾ ਕਿ ਹਾਲੇ ਤੱਕ ਤਾਂ ਮੰਗਰੂ ਰਾਮ ਦੀ ਮੌਤ ਦੇ ਪਿੱਛੇ ਕੋਈ ਅਨੋਖੀ ਚੀਜ਼ ਸਾਹਮਣੇ ਨਹੀਂ ਆਈ, ਪਰ ਅਸੀਂ ਜਾਂਚ ਜਾਰੀ ਰੱਖਾਂਗੇ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।